ਬੀਜੇਪੀ ਵੱਲੋਂ ਉਮੀਦਵਾਰ ਐਲਾਨੇ ਗੇਜਾ ਰਾਮ ਦਾ ਹੋਇਆ ਖਮਾਣੋ ਵਿਖੇ ਭਰਵਾਂ ਸਵਾਗਤ। ਮਨਸੂਰਪੁਰ ਰੋਡ ਖਮਾਣੋ ਵਿਖੇ ਗੇਜਾ ਰਾਮ ਵਾਲਮੀਕੀ ਜਿਸ ਵਕਤ ਖਮਾਣੋ ਪਹੁੰਚੇ ਤਾਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਜਿਵੇਂ ਹੀ ਖਮਾਣੋ ਦੇ ਮਨਸੂਰਪੁਰ ਰੋਡ ਤੇ ਗੇਜਾ ਰਾਮ ਵਾਲਮੀਕੀ ਪਹੁੰਚੇ ਤਾਂ ਇੱਥੋਂ ਗੁਰਜਪ ਸਿੰਘ ਭਾਂਬਰੀ ਅਤੇ ਮਾਲਵਾ ਸਟੂਡੀਓ ਖਮਾਣੋ ਸਮੇਤ ਵਰਕਰਾਂ ਵੱਲੋਂ ਵੱਡੇ ਪੱਧਰ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਗੇਜਾ ਰਾਮ ਨੂੰ ਇੱਥੋਂ ਮਨਸੂਰਪੁਰ ਰੋਡ ਦੇ ਲੋਕਾਂ ਵੱਲੋਂ ਭਰੋਸਾ ਦਿਵਾਇਆ ਕਿ ਉਹ ਵੱਧ ਤੋਂ ਵੱਧ ਲੀਡ ਨਾਲ ਗੇਜਾ ਰਾਮ ਨੂੰ ਜਿਤਾ ਕੇ ਸੰਸਦ ਵਿੱਚ ਭੇਜਣਗੇ। ਉਧਰ ਗੇਜਾ ਰਾਮ ਨੇ ਵੀ ਸੰਸਦ ਮੈਂਬਰ ਤੇ ਦੋਸ਼ ਲਾਏ ਕਿ 12 ਕਰੋੜ ਦੇ ਕਰੀਬ ਲੋਕਾਂ ਦਾ ਪੈਸਾ ਉਹਨਾਂ ਵਾਪਸ ਭੇਜ ਦਿੱਤਾ।
ਕਿਸ ਤਰ੍ਹਾਂ ਦੇ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਜਾਂਦੇ ਹੋ ਤੁਸੀਂ, ਕਿੰਨਾ ਕੁ ਰਾਊਂਡ ਲਾ ਲਿਆ ਲੋਕ ਸਭਾ ਹਲਕੇ?
ਦੇਖੋ, ਮੈਨੂੰ ਟਿਕਟ ਮਿਲੀ ਹੈ ਅਸੀਂ ਜੰਗੀ ਪੱਧਰ ਤੇ ਪੂਰੇ ਪੰਜਾਬ 'ਚ, ਪੂਰੇ ਦੇਸ਼ ਦੇ ਵਿੱਚ ਸਾਡੀ ਲਹਿਰ ਚੱਲ ਰਹੀ ਹੈ।
ਜੀ।
ਅਸੀਂ ਇਸ ਜਿਹੜੀ ਸੀਟ ਹੈ, ਸ੍ਰੀ ਫਤਹਿਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਦੀ ਸੀਟ ਹੈ। ਮੈਨੂੰ ਸੀਟ ਚਾਹੇ ਲੇਟ ਮਿਲੀ ਹੈ, ਪਰ ਅਸੀਂ ਸੀਟ ਵੱਡੇ ਮਾਰਜਨ ਤੋਂ ਜਿੱਤਾਂਗੇ।
ਅੱਛਾ, ਹਲਕੇ ਤੋਂ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਜਿਹੜੇ ਕੈਂਡੀਡੇਟ ਸੀ, ਉਮੀਦਵਾਰ ਬਣਨ ਦੀ ਇੱਛਾ ਰੱਖਦੇ ਸੀ, ਪਰੰਤੂ ਉਹ ਨਾਰਾਜ਼ ਵੀ ਨੇ ਕੁਝ ਬੰਦੇ ਹੁਣ ਜਿਨ੍ਹਾਂ ਨੂੰ
ਉਹ ਐਸੀ ਕੋਈ ਨਾਰਾਜ਼ਗੀ ਨਹੀਂ ਹੈ। ਅਸੀਂ ਸਾਰੇ ਬੰਦਿਆਂ ਨੂੰ ਮਿਲ ਕੇ ਗੱਲਬਾਤ ਹੋ ਚੁੱਕੀ ਹੈ।
ਜੀ।
ਕੋਈ ਗੱਲ ਨਹੀਂ, ਥੋੜ੍ਹੀ ਬਹੁਤੀ ਕੀ ਨਾਰਾਜ਼ਗੀ ਹੁੰਦੀ ਹੈ, ਸਮੇਂ ਸਿਰ ਆਉਂਦੀ ਹੈ, ਸਮੇਂ ਸਿਰ ਚਲੀ ਜਾਂਦੀ ਹੈ। ਇਹ ਨਾਰਾਜ਼ਗੀ ਖੜਦੀ ਨਹੀਂ ਹੁੰਦੀ। ਜਦੋਂ ਟਿਕਟ ਪਾਰਟੀ ਦੇ ਦੇਵੇ, ਨਾਰਾਜ਼ਗੀ ਉਸ ਟਾਈਮ ਖਤਮ ਹੋ ਜਾਂਦੀ ਹੈ।
ਹਾਂ, ਅੱਛਾ, ਪਿੰਡਾਂ ਦਾ ਵੀ ਦੌਰਾ ਕੀਤਾ ਹੋਣਾ, ਕਿਸਾਨਾਂ ਦੀ ਕੀ ਪ੍ਰਤੀਕਿਰਿਆ ਹੈਗੀ ਆ ਬੀਜੇਪੀ ਲਈ?
ਮੈਂ ਕਿਸਾਨਾਂ ਦਾ ਭਾਈ ਹਾਂ, ਬੱਚਾ ਉਹਨਾਂ ਦਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ। ਅਸੀਂ ਕਿਸਾਨਾਂ ਦੇ ਵਿੱਚ ਉਹਨਾਂ ਦੇ ਘਰ ਗੋਹੇ ਕੂੜੇ ਕਰਦੇ ਰਹੇ, ਮੰਡੀਆਂ 'ਚ ਛਨਾਈ ਛਨਾਈ ਕਰਦੇ ਰਹੇ, ਅਸੀਂ ਮਜ਼ਦੂਰੀ ਕਰਦੇ ਰਹੇ ਉਹਨਾਂ ਕੋਲੋਂ। ਤੇ ਸਾਨੂੰ ਮਜ਼ਦੂਰ ਕਿਸਾਨ ਦਾ ਇੱਕ ਦਾ ਨੌ ਮਾਸ ਦਾ ਰਿਸ਼ਤਾ।
ਅੱਛਾ, ਲੋਕ ਤੁਹਾਨੂੰ ਜਿਤਾ ਦਿੰਦੇ ਨੇ, ਸੱਤਾ 'ਚ ਆ ਜਾਂਦੇ ਹੋ ਤੁਸੀਂ, ਐਮਪੀ ਬਣਾ ਦਿੰਦੇ ਨੇ ਲੋਕ, ਫਤਵਾ ਤੁਹਾਡੇ ਹੱਕ 'ਚ ਦੇ ਦਿੰਦੇ ਨੇ। ਉਹ ਤੋਂ ਬਾਅਦ ਸਭ ਤੋਂ ਪ੍ਰਮੁੱਖ ਕੰਮ ਕਿਹੜਾ ਲੋਕ ਸਭਾ ਹਲਕੇ ਦਾ?
ਸਭ ਤੋਂ ਅੱਵਲ ਕੰਮ, ਮੈਂ ਰਾਤ ਵੀ ਇੱਥੇ ਕਾਫੀ ਵੱਡਾ ਇਕੱਠ ਹੋਇਆ ਸੀਗਾ।
ਜੀ।
ਸਭ ਤੋਂ ਵੱਡਾ ਕੰਮ ਹੈ ਕਿ ਮੇਰਾ ਬੱਸੀ ਪਠਾਣਾ ਮੇਰੀ ਜਨਮ ਭੂਮੀ ਹੈ ਤੇ ਖਮਾਣੋ ਉਸ ਦਾ ਅੰਗ ਹੈ।
ਜੀ। ਜੀ।
ਅਸੀਂ ਇਹਦੇ ਵਿਚਕਾਰ ਇੱਕ ਹੱਬ ਬਣਾਉਣੀ ਹੈ, ਜਿਹੜੀ ਇੰਡਸਟਰੀ ਦੀ ਹੱਬ ਹੋਵੇ ਔਰ ਜਿਹੜੀ ਹੱਬ ਦੇ ਵਿੱਚ 5-4 ਹਜ਼ਾਰ ਬੰਦਾ ਕੰਮ ਕਰੇ। ਮੇਰਾ ਇੱਥੇ ਇਲਾਕੇ ਦੇ ਬਹੁਤ ਬੁਰਾ ਹਾਲ ਹੈ, ਬੇਰੁਜ਼ਗਾਰ ਹੈ। ਇਹਨਾਂ ਨੂੰ ਸਹੀ ਕਰਨ ਵਾਸਤੇ ਇੱਥੇ ਰੁਜ਼ਗਾਰ ਦਾ ਅਤੀ ਲੋੜ ਹੈ।
ਸਟੇਸ਼ਨ ਹੈ ਜੀ, ਰੇਲਵੇ ਸਟੇਸ਼ਨ। ਇੱਥੇ ਬਹੁਤ ਲੰਮੇ ਸਮੇਂ ਤੋਂ ਕਈ ਬੀਜੇਪੀ ਆਗੂਆਂ ਨੇ ਵੀ ਮੰਗ ਰੱਖੀ ਸੀ ਵੀ ਇੱਥੇ ਟ੍ਰੇਨ ਹੈ ਜਿਹੜੀ ਰੁਕਣੀ ਚਾਹੀਦੀ ਹੈ, ਗੁਰਧਾਮਾਂ ਨੂੰ ਜਾਂਦੀ ਹੈ, ਪਰੰਤੂ ਟ੍ਰੇਨ ਨਹੀਂ ਇੱਥੇ ਰੁਕੀ ਅੱਜ ਤੱਕ।
ਮੇਰੀ ਇੱਕ ਬੇਨਤੀ ਹੈ, ਜਦੋਂ ਮੈਨੂੰ ਮੌਕਾ ਮਿਲੂ ਮੈਂ ਉਹਦੀ ਗੱਲ ਕਰੂੰਗਾ।
ਜੀ ਨਹੀਂ, ਤੁਹਾਡੇ ਮਤਲਬ ਬੀਜੇਪੀ ਦੇ ਕਾਫੀ ਆਗੂਆਂ ਨੇ, ਵਰਕਰਾਂ ਨੇ ਗੱਲ ਪਹੁੰਚਾਈ ਹੈ ਉੱਪਰ ਤੱਕ, ਪਰ ਅੱਜ ਤੱਕ ਉਹ ਨਹੀਂ ਮੰਗ ਪੂਰੀ ਹੋਈ।
ਮੇਰੀ ਬੇਨਤੀ ਹੈ ਜੀ, ਜਦੋਂ ਐਮਪੀ ਬੰਦਾ ਲਿਖ ਕੇ ਦੇਵੇ ਨਾ, ਉਦੋਂ ਧਿਆਨ ਚ ਆਉਂਦੀ ਹੈ ਐਮਪੀ ਜਦੋਂ ਚਾਹੁੰਦੇ ਹੀ ਨਹੀਂ ਹੈ ਤਾਂ ਕਿਸ ਤਰ੍ਹਾਂ ਗੱਲ ਹੋਣੀ ਹੈ?
ਜੀ। ਠੀਕ ਹੈ ਜੀ।
ਤੁਸੀਂ ਮੈਨੂੰ ਮੌਕਾ ਦਿਓਗੇ, ਮੈਂ ਤੁਹਾਡਾ ਮੌਕੇ ਨੂੰ ਵਿਅਰਥ ਨਹੀਂ ਜਾਣ ਦਿੰਦਾ ਇਹ ਮਹਾਰਾਜ ਜੀ ਨੂੰ ਪੈਸੇ ਮਿਲੇ ਇੱਥੋਂ 25 ਕਰੋੜ ਰੁਪਈਆ, 25 ਕਰੋੜ ਰੁਪਈਏ ਦੇ ਵਿੱਚੋਂ ਇਹਦੇ 12 ਕਰੋੜ ਦਾ ਉੱਤੇ ਲੈਸ ਹੋ ਕੇ ਚਲੇ ਗਏ ਇਹ ਪੈਸੇ ਇੱਥੇ ਲੋਕਾਂ ਨੂੰ ਦਿੰਦਾ, ਲੈਸ ਹੋ ਕੇ ਸਰਕਾਰ ਦੇ ਖਾਤੇ ਚਲੇ ਗਏ ਉਹਦਾ ਫਾਇਦਾ ਕਿਆ ਹੋਇਆ?
ਠੀਕ ਹੈ, ਜੀ। ਹਾਂਜੀ ਜੀ। ਜੀ,
ਇੱਥੇ ਕਿਸੇ ਗਊ ਗਰੀਬ ਦਾ ਕੋਈ ਕੰਮ ਬਣਦਾ, ਕਿਸੇ ਕੰਮ 'ਚ ਲੱਗਦੇ ਇੱਥੇ ਨਾ ਇਹਨੇ ਕੋਈ ਬਸੀ ਪੈਸਾ ਦਿੱਤਾ ਤੇ ਨਾ ਸਰਹੰਦ ਦਿੱਤਾ, ਨਾ ਅਮਲੋਹ ਦਿੱਤਾ। ਇਹ ਤਿੰਨੀ ਹਲਕਿਆਂ 'ਚ ਇਹਨੇ ਕੋਈ ਪੈਸਾ ਨਹੀਂ ਦਿੱਤਾ। ਜੇ ਦਿੱਤੇ ਇਹਨਾਂ ਦੇ ਹਾਲੇ ਤਰ੍ਹਾਂ ਆਪਣੇ ਪੈਸੇ ਵਾਸਤੇ ਦਿੱਤੇ।